ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਮਨੋਹਰ ਲਾਲ ਕਲੌਥ ਹਾਊਸ, ਬਟਾਰੀ ਵਾਲੇ bank Bazar, khalchian, Amritsar. ਇੱਥੇ ਤੁਹਾਨੂੰ ਇੱਕੋ ਹੀ ਛੱਤ ਹੇਠਾਂ ਹਰੇਕ ਤਰ੍ਹਾਂ ਦਾ ਸੂਟ ਮਿਲ ਜਾਵੇਗਾ, ਉਹ ਵੀ ਘੱਟ ਰੇਟ ਤੇ। ਆਓ ਆਪਾਂ ਚੱਲੀਏ, ਓਨਰ ਨਾਲ ਗੱਲਬਾਤ ਕਰਦੇ ਹਾਂ ਤੇ ਨਾਲੇ ਤੁਹਾਨੂੰ ਨਵੀਆਂ ਨਵੀਆਂ ਵੈਰਾਈਟੀਆਂ ਦਿਖਾਵਾਂਗੇ। ਆਓ ਚੱਲੀਏ Manohar cloth house ਵਿੱਚ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਫਤਿਹ ਜੀ। ਆਓ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Manohar cloth house, bank Bazar, Khalchian. ਇਹ ਲੋਕੇਟਡ ਹੈ ਜੀ ਜ਼ਿਲ੍ਹਾ ਅੰਮ੍ਰਿਤਸਰ ਆ, ਹਾਈਵੇ ਦੇ ਉੱਪਰ ਹੈ, ਅੰਮ੍ਰਿਤਸਰ ਤੋਂ ਜਲੰਧਰ ਵੱਲ ਜਾਂਦੇ ਹੋਏ ਰੋਡ ਦੇ ਉੱਪਰ ਆ, ਖਲਚੀਆਂ ਦੇ ਵਿੱਚ Manohar cloth house. ਬਹੁਤ ਬਹੁਤ ਸਵਾਗਤ ਹੈ। ਇੱਥੇ ਤੁਹਾਨੂੰ lady suit, gent suit, readymade, unstitch, bridal suit, ਹਰ ਇੱਕ ਵੈਰਾਈਟੀ ਪੂਰੇ ਪੰਜਾਬ ਨੂੰ, ਪੂਰੇ ਹਿੰਦੁਸਤਾਨ ਨੂੰ ਗਰੰਟੀ ਨਾਲ ਘੱਟ ਰੇਟਾਂ ਤੇ ਮਿਲੂਗੀ। ਤੁਸੀਂ ਆਏ ਹੋ, ਬਹੁਤ ਬਹੁਤ ਸਵਾਗਤ ਆ ਜੀ। ਤੁਹਾਨੂੰ ਆਪਣੀ ਥੋੜੀ ਵੈਰਾਈਟੀ ਦਿਖਾਉਂਦੇ ਆ, ਥੋੜੇ ਸੈਂਪਲ ਦਿਖਾਉਂਦੇ ਆ, ਤੁਸੀਂ ਚੈੱਕ ਕਰੋ। ਇਹ ਸ਼ਰਟਾਂ ਜੀ ਕਾਟਨ ਦੀਆਂ, ਚੈੱਕ ਕਰੋ, ਜੈਂਟ ਸ਼ਰਟਾਂ ਸਾਈਜ਼ ਦੇ ਨਾਲ ਸਾਰੇ ਮਿਲ ਜਾਣੇ ਆ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਸ਼ਰਟ ਹੁੰਦੀ ਹੈ। ਕਾਟਨ ਦੀ ਸ਼ਰਟ ਮਾਰਕੀਟ ਦੇ ਵਿਕਦੀ ਹੈ ਪੰਜ ਸੌ ਰੁਪਏ ਦੀ ਇੱਕ, ਅਸੀਂ ਦਿੰਦੇ ਇੱਕ ਨਾਲ ਦੋ ਫ੍ਰੀ, ਯਾਨੀ ਕਿ ਪੰਜ ਸੌ ਦੀਆਂ ਤਿੰਨ ਸ਼ਰਟਸ ਤੇ ਸਾਈਜ਼ ਮਿਲ ਜਾਣੇ M L, X L, double X L, design ਮਿਲਨੇ ਆ ਬਹੁਤ ਜ਼ਿਆਦਾ। ਜਸਟ ਇੱਕ ਸੈਂਪਲ ਨੇ, ਬੜੇ ਡਿਜ਼ਾਈਨ ਆ।
ਵਧੀਆ ਕੁਆਲਿਟੀ ਦੀਆਂ ਸ਼ਰਟਾਂ ਪੰਜ ਸੌ ਦੀਆਂ ਤਿੰਨ ਸਿਰਫ ਮਨੋਹਰ ਲਾਲ ਕਲੌਥ ਹਾਊਸ ਤੇ ਤੁਹਾਨੂੰ ਮਿਲਣਗੀਆਂ।
ਨਾਲ ਦੋ ਫ੍ਰੀ ਹੈ ਜੀ। ਇਸ ਤੋਂ ਇਲਾਵਾ ਸਾਡੇ ਕੋਲ ਲੋਅਰ ਨੇ ਜੈਂਟਸ, ਬਹੁਤ ਵਧੀਆ ਕੁਆਲਿਟੀ, ਐਨਐਸ ਕੁਆਲਿਟੀ, ਜਿੰਨਾ ਮਰਜ਼ੀ ਧੋ ਲਓ, ਪਾ ਲਓ, ਹੰਢਾ ਲਓ, ਹੋਣਾ ਕੁਝ ਨਹੀਂ ਆ। ਇਹ ਵੀ ਪੰਜ ਸੌ ਰੁਪਏ ਮਾਰਕੀਟ ਰੇਟ ਆ, ਅਸੀਂ ਦਿੰਦੇ ਹਾਂ ਇੱਕ ਨਾ ਇੱਕ ਫ੍ਰੀ, ਪੰਜ ਸੌ ਦੇ ਦੋ ਪੀਸ। ਤੇ ਵੈਰਾਈਟੀ ਬਹੁਤ ਆ, ਜਸਟ ਸੈਂਪਲ ਦਿਖਾ ਰਹੇ ਆ ਤੁਹਾਨੂੰ। ਵਧੀਆ ਵਧੀਆ ਕੁਆਲਿਟੀ ਦੇ ਪ੍ਰੋਡਕਟ ਨੇ ਸਾਡੇ ਕੋਲ। ਇਸ ਤੋਂ ਇਲਾਵਾ ਆਪਣੇ ਕੋਲ ਸ਼ਾਰਟਸ ਨੇ, ਇਹ ਦੇਖੋ ਜੀ ਸ਼ਾਰਟਸ, ਕਿੰਨੇ ਕਿੰਨੇ ਸੋਹਣੇ ਸ਼ਾਰਟਸ ਆ। ਇਹ ਵੀ ਤੁਹਾਨੂੰ ਦਿੰਦੇ ਆ ਅਸੀਂ ਪੰਜ ਸੌ ਦੇ ਤਿੰਨ। ਫਿਰ ਆ ਜਾਂਦੀਆਂ drop shoulder T-shirt jersey type, ਜਿਹੜੀ ਸਾਢੇ ਛੇ ਸੌ ਸੱਤ ਸੌ ਰੁਪਏ ਦੀ ਇੱਕ ਵਿਕਦੀ ਮਾਰਕੀਟ ਦੇ ਵਿੱਚ, ਤੇ ਇਹ ਅਸੀਂ ਦੇਣੀ ਆ ਤੁਹਾਨੂੰ ਪੰਜ ਸੌ ਦੀਆਂ ਦੋ। ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ, ਕੁਆਲਿਟੀ ਦਿਆਂਗੇ ਨੰਬਰ ਇੱਕ। ਇਹ ਨਹੀਂ ਕਿ ਕੁਆਲਿਟੀ ਹਲਕੀ ਹੋਵੇ ਤੇ ਰੇਟ ਘੱਟ ਹੋਵੇ, ਕੁਆਲਿਟੀ ਬੈਸਟ ਤੇ ਰੇਟ ਘੱਟ ਹੋਵੇਗਾ, ਇਹ ਸਾਡਾ ਵਾਅਦਾ ਜੀ। ਹਾਂਜੀ, ਇਹ ਭਾਜੀ ਆਏ ਨੇ ਸਮਰਾਲੇ ਤੋਂ, ਖਾਸ ਸਪੈਸ਼ਲ ਦੋ ਤਿੰਨ ਸੌ ਕਿਲੋਮੀਟਰ ਛੱਡ ਕੇ ਜੀ। ਦੇਖੋ ਜੀ, ਇੰਨੀ ਦੂਰੋਂ ਕੋਈ ਤਾਂ ਹੀ ਆਉਂਦਾ ਜੇ ਉਹਨਾਂ ਨੂੰ ਕੋਈ ਫਾਇਦਾ ਨਜ਼ਰ ਆਉਂਦਾ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ ਹੋ। ਤੁਹਾਨੂੰ ਇੱਥੇ ਲਾ- ਆ ਕੇ ਕਿਵੇਂ ਦਾ ਲੱਗਾ ਜੀ, ਇਹ ਜ਼ਰੂਰ ਦੱਸੋ ਜੀ।
ਬਹੁਤ ਵਧੀਆ ਲੱਗਾ ਜੀ।
ਹਾਂਜੀ, ਜੈਨੂਅਨ ਰਿਵਿਊ ਚਾਹੀਦਾ। ਜੇ ਚੰਗਾ ਲੱਗਾ ਤਾਂ ਵੀ ਚੰਗਾ ਦੱਸਿਓ, ਜੇ ਮਾੜਾ ਲੱਗਾ ਤਾਂ ਵੀ ਦੱਸ ਦਿਓ, ਕਿਉਂਕਿ ਗਲਤ ਰਿਵਿਊ ਅਸੀਂ ਆਨਲਾਈਨ ਜਿਹੜਾ ਪੋਸਟ ਨਹੀਂ ਕਰਦੇ।
ਪਹਿਲਾਂ ਅਸੀਂ ਆਨਲਾਈਨ ਘੱਟੋ ਘੱਟ ਪੰਦਰਾਂ ਵੀਹ ਸੂਟ ਮੰਗਾਏ ਨੇ ਤੇ ਅਸੀਂ ਫਸਟ ਟਾਈਮ ਵਿਜ਼ਿਟ ਕੀਤਾ, ਬਹੁਤ ਵਧੀਆ ਲੱਗਿਆ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹਨਾਂ ਨੇ ਪਹਿਲਾਂ ਆਨਲਾਈਨ ਸ਼ਾਪਿੰਗ ਕੀਤੀ ਆ, ਦਸ ਤੋਂ ਪੰਦਰਾਂ ਵਾਰੀ ਰਿਪੀਟ ਸਾਡੇ ਕੋਲ ਆਨਲਾਈਨ ਸ਼ਾਪਿੰਗ ਕਰ ਕਰ ਰਹੇ ਸੀਗੇ। ਅੱਜ ਇਹਨਾਂ ਦਾ ਮਨ ਹੋਇਆ ਕਿ ਇੱਥੇ ਆਈਏ।
ਜਿੰਨੀ ਵਾਰ ਆਨਲਾਈਨ ਸੂਟ ਮੰਗਾਉਂਦੇ, ਜਿਹੜੀ ਚੀਜ਼ ਮੰਗਵਾਉਂਦੇ ਸੀ ਉਹੀ ਸੇਮ ਨਿਕਲਦੀ ਸੀਗੀ, ਕੋਈ ਹੋਰ ਨਿਕਲੀ।
ਬਸ ਜੀ, ਇਹੀ ਸਾਡਾ ਮੋਟਿਵ ਹੈ ਕਿ ਜੋ ਅਸੀਂ ਦਿਖਾ ਰਹੇ ਹਾਂ ਉਸੀ ਉਹੀ ਦਈਏ, ਕਿਉਂਕਿ ਸੱਚ ਸੱਚ ਹੀ ਹੁੰਦਾ ਹੈ ਜੀ। ਇਸ ਕਰਕੇ ਆਨਲਾਈਨ ਜਿਹੜਾ ਹੈ ਅੱਜ ਕੱਲ੍ਹ ਤਾਂ ਹੀ ਕਾਮਯਾਬ ਆ ਜੇ ਅਸੀਂ ਸੱਚ ਦਿਖਾ ਰਹੇ ਹਾਂ ਤੇ ਸੱਚ ਵੇਚ ਰਹੇ ਹਾਂ। ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ, ਬਹੁਤ ਬਹੁਤ thank you.
ਔਰ ਫੈਬਰਿਕ ਦੇਖੋ ਜੀ, ਬਿਲਕੁਲ ਸਲੀਕਲੀ ਵਰਕ ਹੈਗਾ, ਬਿਲਕੁਲ ਸਰਦਾਰੀ ਜੀ ਕੇ ਨਾਨਾ ਕਲਰ ਹੈਗਾ। ਬਾਕੀ ਇਹ ਤੁਸੀਂ ਮਦਰ ਰਸ ਲੈਣਾ ਜੀ, ਬਹੁਤ ਪਿਆਰਾ ਪੀਸ ਹੈ ਜੀ। ਔਰ ਦੁਪੱਟਾ ਵੀ ਫੁੱਲ ਪਿਓਰ ਦਾ ਹੈਗਾ ਜੀ। ਜਾਂਦਾ ਜੀ ਪਸੰਦ ਆਈ, ਗਰੰਟੀ ਹੈਗੀ ਜੀ ਮੇਰੀ ਆ ਚੀਜ਼ ਦੀ।
ਇਹ ਦੇਖੋ ਜੀ, ਇਹ ਕਲਰ ਦੀ ਤਿੰਨੋਂ ਕਲਰ ਬਹੁਤ ਪਿਆਰੇ। ਇੱਕ ਲਵੈਂਡਰ ਸ਼ੇਡ ਦੇਖੋ, ਕਿੰਨੀ ਸੋਹਣੀ ਸ਼ੇਡ ਹੈਗੀ ਜੀ ਇਹ ਵੀ। ਦੀਦੀ, ਕੁਆਲਿਟੀ ਵੱਲੋਂ, ਰੇਟ ਵੱਲੋਂ ਵੀ ਗਾਰੰਟੀ ਸਾਡੀ ਹੈਗੀ ਭੈਣ। ਇਹ ਦੇਖੋ, ਬਾਕੀ ਦੀਦੀ ਬਣੇ ਪਾਈ ਦੀ ਗ੍ਰੇਸ ਆਏਗੀ ਵੀ, ਬਣੇ ਪਾਈ ਦੀ ਗ੍ਰੇਸ। ਬਾਕੀ ਕਲਰ ਦੀਦੀ ਆਹ ਦੇਖੋ, ਗਰਮੀ ਦੇ ਹਿਸਾਬ ਨਾਲ ਕਲਰ ਆ ਵੀ ਬਹੁਤ ਸੋਹਣਾ ਹੈਗਾ। ਲਾਈਟ ਗ੍ਰੇ ਸ਼ੇਡ ਜਿਹਨੂੰ ਆਪਾਂ ਕਹਿ ਸਕਦੇ ਹਾਂ ਜੀ ਵੀ ਸਮਰ ਵਿੱਚ ਸ਼ੇਡ ਸ਼ੇਡ ਬਹੁਤ ਪਿਆਰੀ ਹੈਗੀ ਹੈ ਕੋਈ ਗਰਮੀ ਜੀ। ਇਹ ਦੇਖੋ, ਫੁੱਲ ਪਿਓਰ ਦੁਪੱਟਾ ਜੀ।
ਇਹਦੇ ਕਲਰ ਵਗੈਰਾ ਬੜੇ ਪਿਆਰੇ ਮਿਲਣਗੇ, ਬਿਲਕੁਲ ਅਲੱਗ ਡਿਜ਼ਾਈਨਿੰਗ ਹੈ। ਇੱਕ ਮੈਡਮ ਆਹ ਚੀਜ਼ ਦੇਖੋ, ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈਗਾ, ਹਜ਼ਾਰ ਦੇ ਤਿੰਨ, ਬੜੇ ਪਿਆਰੇ ਨਾਰਮਲ ਸੂਟ ਹੈਗਾ। ਤੁਸੀਂ ਰੇਂਜ ਕਿੰਨੀ ਕੁ ਲੈਣੀ ਦੀਦੀ? ਉਹ ਲੀਰਾ ਸਪੀਚ ਕਿੰਨੀ ਕੁ ਲੈਣੀ ਦੀਦੀ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਦੀਦੀ। ਇੱਕ ਦੀਦੀ ਆਹ ਦੇਖੋ, ਟਾਈ ਐਂਡ ਡਾਈ ਵਿੱਚ ਹੈਗਾ, ਟਾਈ ਐਂਡ ਡਾਈ ਵਿੱਚ ਹੈਗਾ, ਬਿਲਕੁਲ ਅਲੱਗ ਚੀਜ਼ ਹੈਗੀ ਹੈ। ਨਾਰਮਲ ਰੇਟ ਹੈ, ਚੀਜ਼ ਬਹੁਤ ਸੁਪਰ ਡੈਡ ਮਹਿੰਗੇ, ਸੈਲੀਬ੍ਰਿਟੀ ਪੀਸ ਹੈਗੇ ਜੀ। ਚਾਰ ਸੌ ਸੱਤਰ ਰੁਪਏ ਦਾ ਹੈਗਾ।
ਤੁਸੀਂ ਦੇਖ ਰਹੇ ਹੋ Manohar cloth house. ਜੇਕਰ ਤੁਹਾਨੂੰ ਸੂਟ ਕੋਈ ਚੰਗਾ ਲੱਗਦਾ ਤਾਂ ਉਹਦਾ ਸਕਰੀਨਸ਼ਾਟ ਲੈ ਕੇ ਇਸ WhatsApp ਨੰਬਰ ਤੇ ਸੈਂਡ ਕਰੋ, ਤਾਂ ਤੁਸੀਂ ਆਨਲਾਈਨ ਘਰ ਬੈਠ ਕੇ ਵੀ ਮੰਗਵਾ ਸਕਦੇ ਹੋ।
ਸਾਰਾ ਓਨਲੀ ਥ੍ਰੈਡ ਵਰਕ। ਕੋਈ ਗੱਲ ਨਹੀਂ। ਆ ਵੀ ਚੀਜ਼ ਬਹੁਤ ਪਿਆਰੀ ਹੈਗੀ ਆ।
ਇਹਦਾ ਕੀ ਰੇਟ ਆ ਜੀ?
ਇਹਦਾ ਭਾਜੀ ਹੈਗਾ ਇਹ ਰੇਟ ਤੇਤੀ ਸੌ ਆ, ਲੈਸ ਕਰਕੇ ਸਤਾਈ ਸੱਤਰ, ਸਤਾਈ ਸੌ ਸੱਤਰ ਹੈਗਾ ਜੇ। ਹਾਂ, ਆ ਵੀ ਚੀਜ਼ ਬਹੁਤ ਪਿਆਰੀ ਆ। ਏਸ਼ੀਅਨ ਕਾਟਨ ਹੈਗਾ ਇਹ ਸਾਰਾ, ਓਨਲੀ ਥ੍ਰੈਡ ਵਰਕ ਆ। ਚਨੌਨ ਦਾ ਦੁਪੱਟਾ ਆਏਗਾ ਨਾਲ। ਇੱਕੀ ਸੌ ਰੁਪਏ ਦਾ ਸੂਟ ਹੈਗਾ ਜੇ, ਇੱਕੀ ਸੌ ਅੱਸੀ ਰੁਪਏ ਦਾ। ਇੱਕ ਆ ਚੀਜ਼ ਆਏਗੀ ਮਸਟਰਡ ਬਲੌਕ ਤੇ ਹੈਗਾ, ਲਿਲਨ ਬੇਸ ਤੇ, ਰਾਮਟੈਕਸ ਦਾ ਹੈਂਡ ਪੇਂਟ ਹੈਗਾ ਨਾਲ। ਤਿੰਨ ਹਜ਼ਾਰ ਵਾਲਾ ਸੂਟ ਹੈ, ਚੌਵੀ ਸੌ ਦਾ ਪੈਣਾ ਇਹ। ਦੁਪੱਟਾ ਵੀ ਬਹੁਤ ਪਿਆਰਾ ਹੈਗਾ ਨਾਲ। ਹਾਂਜੀ, ਗਾਜਰੀ ਕਲਰ ਆ ਵੀ ਚੀਜ਼ ਬਹੁਤ ਪਿਆਰੀ ਹੈ। ਆ ਵੀ ਬੇਸ ਪ੍ਰਿੰਟਿੰਗ ਦੁਪੱਟਾ ਨਾਲ। ਹਾਂਜੀ, ਪਿਓਰ ਦਾ ਦੁਪੱਟਾ ਹੈਗਾ ਹੈ। ਅਠਾਰਾਂ ਸੌ ਤੀਹ ਰੁਪਏ ਦਾ ਰੇਟ ਹੈਗਾ। ਮਾਰਕੀਟ ਰੇਟ ਹੈਗਾ ਬਾਈ ਸੌ, ਅਠਾਰਾਂ ਸੌ ਤੀਹ ਰੁਪਏ ਦਾ। ਹਲੋ, ਡਿਜ਼ਾਈਨ ਸਾਰੇ ਅਲੱਗ-ਅਲੱਗ ਹੈਗੇ ਆ। ਆ ਵੀ ਡਿਜ਼ਾਈਨ ਬਹੁਤ ਪਿਆਰਾ ਹੈਗਾ, ਬਾਰਾਂ ਸੌ ਵੀਹ ਰੁਪਏ ਦਾ ਓਨਲੀ। ਸੋਲਾਂ ਸੌ ਪੰਜਾਹ ਲੈਸ ਕਰਕੇ ਬਾਰਾਂ ਸੌ ਵੀਹ ਰੁਪਏ ਦਾ। ਵਿਸਕੋਸ ਔਰਗੈਂਜ਼ਾ ਹੈਗਾ, ਪੈਚਿਸ ਤੇ ਕੰਮ ਹੈਗਾ ਹੈ। ਸਲਵਾਰ ਦੁਪੱਟਾ ਨਾਲ ਡਿਜ਼ਾਈਨਰ ਆਏਗਾ। ਹਾਂਜੀ, ਬਹੁਤ ਹੀ ਪਿਆਰਾ ਹੈਗਾ। ਮਾਰਕੀਟ ਰੇਟ ਹੈਗਾ ਬੱਤੀ ਸੌ, ਲੈਸ ਕਰਕੇ ਛੱਬੀ ਸੌ ਵੀਹ ਰੁਪਏ ਦਾ ਓਨਲੀ।
ਔਰਗੈਂਜ਼ਾ ਸਾਰਾ ਓਨਲੀ ਥ੍ਰੈਡ ਵਰਕ, ਸਲਵਾਰ ਤੇ ਲੈਸਿੰਗ ਆਏਗੀ ਨਾਲ, ਦੁਪੱਟਾ ਨਾਲ ਡਿਜ਼ਾਈਨਰ। ਹਾਂਜੀ, ਬਹੁਤ ਹੀ ਪਿਆਰਾ ਹੈਗਾ ਇਹ ਲਵੈਂਡਰ ਸ਼ੇਡ, ਸਾਰਾ ਓਨਲੀ ਥ੍ਰੈਡ। ਆ ਵੇਖੋ, ਔਰਗੈਂਜ਼ਾ ਵਿਸਕੋਸ ਤੇ ਦੁਪੱਟਾ ਆਏਗਾ ਨਾਲ, ਲਾਈਟ weight। ਹਾਂਜੀ
ਇਹਦਾ ਰੇਟ ਕੀ ਆ ਜੀ?
ਹਾਂਜੀ, ਇਹਦਾ ਭਾਈ ਰੇਟ ਹੈਗਾ ਏ ਬੱਤੀ ਸੌ ਆ, ਲੈਸ ਕਰਕੇ ਤੁਹਾਨੂੰ ਬਣਾ ਏ ਛੱਬੀ ਸੌ ਚਾਲੀ ਰੁਪਏ ਦਾ, ਛੱਬੀ ਸੌ ਚਾਲੀ ਰੁਪਏ ਦਾ ਓਨਲੀ।
ਇਹਦਾ ਰੇਟ ਕੀ ਆ ਜੀ?
ਆ ਵੀ ਚੀਜ਼ ਬਹੁਤ ਪਿਆਰੀ ਹੈਗੀ ਆ, ਸਾਰਾ ਓਨਲੀ ਥ੍ਰੈਡ ਹੈ, ਜਾਲ ਬਣਿਆ ਹੈ ਫਰੰਟ। ਪੈਂਤੀ ਸੌ ਵਾਲਾ ਸੂਟ ਆ, ਮਾਰਕੀਟ ਰੇਟ ਆਫਰ 'ਚ ਲੱਗਾ ਹੋਇਆ ਪੀਸ ਅਠਾਈ ਸੌ ਨੱਬੇ ਰੁਪਏ ਦਾ ਓਨਲੀ। ਸਾਰਾ ਥ੍ਰੈਡ ਵਿਸਕੋਸ ਤੇ ਹੈਗਾ ਇਹ ਵੀ। ਆ ਵੀ ਚੀਜ਼ ਬਹੁਤ ਪਿਆਰੀ ਹੈ, ਹੈਂਡ ਵਰਕ ਬਹੁਤ ਹੀ ਪਿਆਰਾ, ਵਿਸਕੋਸ ਤੇ ਪਰਲ ਵਰਕ ਹੋਇਆ ਸਾਰਾ ਹੀ। ਉਨੱਤੀ ਸੌ ਆ, ਲੈਸ ਕਰਕੇ ਤੁਹਾਨੂੰ ਬਣਾਏ ਚੌਵੀ ਸੌ ਦਸ ਰੁਪਏ ਦਾ ਓਨਲੀ। ਫੋਰ ਸਾਈਡ ਦੁਪੱਟਾ ਆ, ਪਰਲ ਵਰਕ ਹੈਗਾ ਇਹ ਦੁਪੱਟਾ, ਬਹੁਤ ਹੀ ਪਿਆਰਾ।
ਪਰ ਕੀਤਾ ਗਲੇ ਤੇ ਡਿਜ਼ਾਈਨਿੰਗ, ਘੇਰਾ ਆਏਗਾ ਬਣਿਆ ਹੋਇਆ, ਨਾਲ ਸਲਵਾਰ ਦੇ ਪਹੁੰਚੇ ਜੇ, ਨਾਲ ਦੁਪੱਟਾ ਬਹੁਤ ਸੋਹਣਾ ਬਣਿਆ, ਫੋਰ ਸਾਈਡ ਦੁਪੱਟਾ ਆਏਗਾ ਭੈਣ ਜੀ ਵਾਲਾ, ਬਿਲਕੁਲ ਲੈਸ ਰੇਟ 'ਚ ਹੈਗਾ ਜੀ। ਇਹ ਤੁਹਾਨੂੰ ਪੈਣਾ ਡਿਸਕਾਊਂਟ ਕਰਕੇ ਬਾਰਾਂ ਸੌ ਤੀਹ ਰੁਪਏ ਦਾ, ਪੰਦਰਾਂ ਸੌ ਨੱਬੇ ਰੇਟ ਹੈਗਾ ਇਹ ਚੀਜ਼ ਦਾ। ਉਹਦਾ ਦੁਪੱਟਾ ਬਹੁਤ ਸ਼ਾਨਦਾਰ ਪਿਓਰ ਦਾ ਦੁਪੱਟਾ, ਫੋਰ ਸਾਈਡ ਦੁਪੱਟਾ ਬਣਿਆ ਜਿਹਦਾ। ਜਿਹ 'ਚ ਕਲਰ ਮਿਲ ਜਾਣ ਤੁਹਾਨੂੰ, ਤਿੰਨ ਚਾਰ ਕਲਰ ਆਣਗੇ। ਕੰਬੀਨੇਸ਼ਨ ਬਹੁਤ ਸੋਹਣਾ, ਸਾਰਾ ਹੈਂਡ ਦਾ ਕੰਮ ਕੀਤਾ। ਇਹ ਕਾਟਨ ਪਿਓਰ ਚ ਬਿਨਾਂ ਲਾਈਨਿੰਗ ਤੋਂ ਸਟਿਚ ਹੋਏਗੀ ਚੀਜ਼ ਆ ਵਾਲੀ।
ਕੀ ਰੇਟ ਆ ਵੀਰੇ ਇਹਦਾ?
ਇਹ ਜੀ ਲੈਸ ਕਰਕੇ ਪੈਣਾ ਵੀ ਜੀ ਚੌਦਾਂ ਸੌ ਅੱਸੀ ਦਾ, ਲੈਸ ਕਰਕੇ ਬਾਰਾਂ ਸੌ ਤੀਹ ਰੁਪਏ ਦਾ ਪਏਗਾ ਜੀ। ਇਹ ਪਿਓਰ ਕਾਟਨ ਚ ਸਾਰਾ ਧਾਗੇ ਦਾ ਕੰਮ, ਬੁਟੀਕ ਸਟਾਈਲ ਆਈਟਮ ਬਣੀ ਹੋਈ ਹੈ, ਫੁੱਲ ਬਾਜੂ ਆਣਗੀਆਂ, ਨਾਲ ਦੁਪੱਟਾ ਹੈਗਾ ਫੋਰ ਸਾਈਡ ਪਿਓਰ ਦਾ ਦੁਪੱਟਾ ਹੈਗਾ ਜੀ ਇਹਦਾ। ਨਾਲ ਜੀ ਸਾਢੇ ਚੌਦਾਂ ਸੌ ਮਾਰਕੀਟ ਰੇਟ ਜੇ, ਲੈਸ ਕਰਕੇ ਤੁਹਾਨੂੰ ਪੈਣਾ ਜੀ ਇਹ ਗਿਆਰਾਂ ਸੌ ਤੇ ਤੀਹ ਰੁਪਏ ਰੇਂਜ 'ਚ ਜੀ ਆ ਪੀਸ। ਬਹੁਤ ਸੋਹਣੇ ਡਿਜ਼ਾਈਨ, ਧਾਗੇ ਦਾ ਕੰਮ, ਵਾਸ਼ੇਬਲ ਚੀਜ਼ਾਂ ਹੈਗੀਆਂ ਵਾਲੀਆਂ, ਫੁੱਲ ਬਾਜੂ ਆਣਗੀਆਂ ਦੀਆਂ, ਪੰਜ ਮੀਟਰ ਲੈਂਥ ਆਏਗੀ ਸੂਟ ਦੀ। ਅੰਦਰ ਹੈਗਾ ਜੀ, ਬਹੁਤ ਸੋਹਣੀ ਚੀਜ਼ ਬਣ ਕੇ ਆਈ ਜੀ, ਪਿਓਰ ਲੀਲਨ ਚ ਸਾਰਾ ਖੜੀ ਪੇਂਟ ਕੀਤਾ ਇਹ, ਨਾਲ ਰਿਬਨ ਵਰਕ ਆਏਗਾ ਇਹਦੇ, ਨਾਲ ਮਡਾਲ ਦਾ ਦੁਪੱਟਾ ਆਏਗਾ ਜੀ ਇਹਦਾ।
ਕੀ ਰੇਟ ਦਾ ਜੀ ਇਹ?
ਬਹੁਤ ਸੋਹਣਾ ਪੀਸ ਹੈਗਾ ਜੀ ਇਹ ਵੀ। ਜਾਂ ਫੁੱਲ ਸਲੀਵਸ ਆਣਗੀਆਂ ਇਹਦੀਆਂ, ਡਿਜ਼ਾਈਨਰ ਪੀਸ ਹੈ। ਇਹ ਤੁਹਾਨੂੰ ਪੈਣਾ ਜੀ ਤੇਰਾਂ ਸੌ ਵੀਹ ਦੀ ਰੇਂਜ 'ਚ ਆਏਗਾ ਜੀ।
ਥੋੜਾ ਰੇਂਜ ਹੋਗੀ ਵਧੀਆ, ਪਰ ਚੀਜ਼ ਹੈਗੀ ਬਹੁਤ ਸੋਹਣੀ ਯਾਰ।
ਦਿਖਾਇਓ ਚੜਿਆ ਨਹੀਂ।
ਡਿਜੀਟਲ ਪ੍ਰਿੰਟ ਹੈ। ਸੂਟ ਬਹੁਤ ਸੋਹਣਾ ਦੀਦੀ, ਚੀਜ਼ ਵਧੀਆ, ਕਲਰ ਵੀ ਇੱਥੇ ਮਿਲ ਜਾਣਗੇ ਤੁਹਾਨੂੰ। ਆ ਲਓ।
ਕਿੰਨੀ ਰੇਂਜ ਦਾ ਜੀ ਇਹ?
ਇਹ ਲਓ। ਹਾਂਜੀ, ਇਹ ਭਾਜੀ ਛੱਬੀ ਸੌ ਦੀ ਰੇਂਜ 'ਚ ਜੇ।
ਤੇ ਬਾਅਦ ਚ ਜਦੋਂ ਮੈਂ ਕਿਹਾ ਚੱਲ ਬਾਅਦ ਚ ਲੈ ਜਾਵਾਂਗੇ, ਬਾਅਦ ਚ ਸਾਡੇ ਕੋਲ ਆਇਆ ਨਹੀਂ ਗਿਆ।
ਇਹ ਆਫਰ ਤੇ ਆ।
ਕਢਵਾ ਦਿੱਤਾ ਨਾ।
ਇਹ ਔਰਗੈਂਜਾ ਬੇਸ ਤੇ ਆਊਗਾ ਦੀਦੀ। ਦੁਪੱਟਾ ਵੀ ਬਹੁਤ ਸੋਹਣਾ ਵਧੀਆ। ਲਓ, ਕਿਹੜਾ ਇੱਕ ਆਹ ਚੀਜ਼ ਦੇਖਿਓ ਦੀਦੀ, ਆ ਵੇਖੋ, ਤੁਹਾਡੇ ਵਾਸਤੇ ਮੈਂ ਲੈ ਕੇ ਆਈ ਆ। ਆ ਵੀ ਸੂਟ ਬਹੁਤ ਸੋਹਣਾ ਵਾ। ਹਾਂਜੀ, ਇਹ ਕਾਟਨ 'ਚ ਹੋ ਗਈ ਨਾ ਦੀਦੀ। ਆ ਲਓ, ਔਰਗੈਂਜਾ 'ਚ ਲਓ। ਇਹ ਲਓ, ਗੋਟਾ ਪੱਤੀ ਵਰਕ ਆਏਗਾ ਦੀਦੀ। ਇਹ ਲਓ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਜੀ ਔਰਗੈਂਜਾ 'ਚ। ਇਹ ਵੀ ਚੀਜ਼ ਬਹੁਤ ਸੋਹਣੀ ਜੇ, ਗਰਲਿਸ਼ ਚੀਜ਼ ਹੈ ਦੀਦੀ, ਗਰਲਿਸ਼ ਵੀ ਚੱਲ ਜਾਏਗਾ। ਇੱਕ ਆ ਆ ਲਓ, ਉਹਨਾਂ ਵਾਸਤੇ ਇੱਕ ਆ ਲਓ। ਰੇਂਜ ਵੀ ਘੱਟ, ਚੀਜ਼ ਵੀ ਬਹੁਤ ਸੋਹਣੀ ਦੀਦੀ। ਦੁਪੱਟਾ ਪਿਓਰ ਦਾ ਵਾ ਦੀਦੀ, ਆ ਵੇਖਿਓ, ਰੇਂਜ ਵੀ ਦੇਖੋ। ਸ਼ੇਡ ਦਾ ਕੋਈ ਗੱਲ ਨਹੀਂ, ਹੋਰ ਚੀਜ਼ ਦਿਖਾ ਦੇਣੀ ਤੁਹਾਨੂੰ। ਆ ਲਓ। ਪੀਚ ਰੰਗ ਕਲਰ, ਕੋਈ ਗੱਲ ਨਹੀਂ ਦੀਦੀ, ਮੈਂ ਉਹ ਦੇਖ ਕਰਨ ਦੇ ਭੁੱਲ ਲੈਣ ਦੋ। ਆ ਲਓ ਭਾਜੀ, ਇਹ ਆਫਰ ਤੇ ਸੂਟ ਹੈ, ਚੀਜ਼ ਬਹੁਤ ਸੋਹਣੀ ਹੈ। ਰੇਂਜ ਇਹਦੀ ਪੱਚੀ ਸੌ, ਲੈਸ ਕਰਕੇ ਤੁਹਾਨੂੰ ਪੰਦਰਾਂ ਸੌ ਨੱਬੇ ਰੁਪਏ ਦਾ ਸੂਟ ਪੈਣਾ ਜੇ, ਪਿਓਰ ਕਰੇਪ 'ਚ। ਹਲੋ।
ਪੂਰੇ ਪੰਜਾਬ ਦੇ ਵਿੱਚ, ਆਲ ਇੰਡੀਆ ਦੇ ਵਿੱਚ ਤੁਹਾਨੂੰ ਜੋ ਰੇਟ Manohar cloth house ਦੇ ਵਿੱਚ ਮਿਲ ਜਾਣਗੇ ਸੂਟਾਂ ਦੇ, ਉਹ ਤੁਹਾਨੂੰ ਹੋਰ ਕਿਤੇ ਨਹੀਂ ਮਿਲ ਸਕਦੇ। ਕੰਪਨੀ ਤੋਂ ਸਿੱਧਾ ਮਾਲ ਘੱਟ ਰੇਟਾਂ ਤੇ, ਵਧੀਆ ਵੈਰਾਈਟੀ ਤੁਸੀਂ ਇੱਥੋਂ ਖਰੀਦ ਸਕਦੇ ਹੋ, ਉਹ ਵੀ ਬਹੁਤ ਹੀ ਘੱਟ ਰੇਟਾਂ ਤੇ। ਜੋ ਸੂਟ ਪੰਜ ਪੰਜ ਹਜ਼ਾਰ ਦਾ, ਉਹ ਤੁਹਾਨੂੰ ਇੱਥੋਂ ਹਾਫ ਰੇਟ ਤੇ ਮਿਲ ਜਾਣਗੇ।
ਆਓ ਭਾਈ, ਪੈਂਹਠ ਸੌ ਰੁਪਏ ਦੀ ਠੀਕ ਆ। ਦੁਪੱਟਾ ਬਹੁਤ ਸੋਹਣਾ ਬਣਿਆ ਇਹਦਾ। ਕਾਲੀ ਸ਼ਰਾਰਾ
ਇਹਦਾ ਕੀ ਰੇਟ ਆ?
ਪੰਤਾਲੀ ਸੌ ਰੁਪਏ ਦਾ।
ਓਕੇ।
ਆ ਇਹ ਸ਼ਰਟ ਇਹਦੀ, ਆਹ ਸ਼ਰਾਰਾ ਬਣਿਆ ਇਹਦਾ, ਆਹ ਦੁਪੱਟਾ ਬਣਿਆ ਇਹਦਾ। ਇੱਕ ਆ ਜੀ ਲਹਿੰਗਾ ਸੂਟ
ਇਹਦਾ ਰੇਟ ਕੀ ਆ?
ਪੈਂਹਠ ਸੌ ਰੁਪਏ ਦਾ। ਆਹ ਸ਼ਰਟ ਜੀ, ਹਾਂਜੀ, ਆਹ ਲਹਿੰਗਾ ਜੀ।
ਇਹ ਸ਼ਰਟ?
ਆ ਲਓ ਭਾਜੀ, ਆਹ ਫਰੋਕ ਜੀ, ਠੀਕ ਹੈ।
ਇਹ ਕੀ ਰੇਟ ਦਾ?
ਆਹ ਲਹਿੰਗਾ ਜੀ ਤੇਈ ਹਜ਼ਾਰ ਦਾ। ਆ ਫੜ ਕੇ ਰੱਖ। ਆਹ ਇਹ ਲਹਿੰਗਾ, ਠੀਕ ਹੈ, ਸ਼ਾਰਟ ਦੇ ਵਿੱਚ। ਆਹ ਇਹ ਦੁਪੱਟਾ ਹੈ ਤੇ ਬ੍ਰਾਈਡਲ ਡਰੈਸ ਜੀ, ਠੀਕ ਹੈ। ਨਾਲ
ਅੱਜ ਨੂੰ ਲਹਿੰਗਾ ਪਾਇਆ ਜੀ।
ਇਹ ਭਾਈ ਹੁਣ ਆ ਲਓ, ਆਹ ਫਰੋਕ ਜੀ ਭਾਈ ਗੋਟਾ ਪੱਟੀ ਵਾਲੀ, ਠੀਕ ਹੈ। ਸਿੰਪਲ ਡਰੈਸ ਬਣੀ ਬਿਲਕੁਲ।
ਇਹ ਕੀ ਰੇਟ ਹੈ ਵੀਰੇ ਦਾ?
ਪਚਵੰਜਾ ਸੌ।
ਓਕੇ। ਕੀ ਰੇਟ ਆ ਦਾ ਜੀ?
ਬਾਰਾਂ ਹਜ਼ਾਰ ਦਾ ਬ੍ਰਾਈਡਲ ਸੂਟ ਹੈ।
ਬਾਰਾਂ ਹਜ਼ਾਰ।
ਹਾਂਜੀ, ਬਾਰਾਂ ਬਾਜ਼ੂ ਨਾਲ ਹੈਵੀ ਦੁਪੱਟਾ ਬਣਿਆ ਹੋਇਆ ਜੀ।
ਓਕੇ। ਮਾਰਕੀਟ ਰੇਟ ਦਾ?
ਹਾਂਜੀ।
ਮਾਰਕੀਟ ਰੇਟ?
ਮਾਰਕੀਟ ਰੇਟ ਜ਼ਿਆਦਾ ਹੋਣਾ ਤਾਂ ਆਹ ਲੈਸ ਕਰਕੇ ਹੈਗਾ ਵਾ, ਵੇਖੋ, ਬਾਰਾਂ ਹਜ਼ਾਰ ਦਾ।
ਲੈਸ ਕਰਕੇ ਬਾਰਾਂ ਹਜ਼ਾਰ ਦਾ।
ਹਲੋ ਵੀਰ ਜੀ, ਆਹ ਬ੍ਰਾਈਡਲ ਸੂਟ ਜੀ।
ਕੀ ਰੇਟ ਆ ਜੀ ਇਹ?
ਸਤਾਰਾਂ ਹਜ਼ਾਰ ਸੱਠ ਛੇ ਸੌ।
ਓਕੇ। ਦੁਪੱਟਾ ਦਾ ਕਿਹੜਾ?
ਆਹ ਵੇਖੋ ਦੁਪੱਟਾ ਬਣਿਆ, ਬ੍ਰਾਈਡਲ ਸੂਟ ਆ।
ਉਹ ਆਂਦੀ ਵੀ ਨਾਲ।
ਹੂੰ ਆ ਰੱਖੀ ਹੋਈ ਹੈ। ਆਹ ਵੇਖੋ ਭਾਈ।
ਵੀ ਪਈ ਆ, ਹਾਂਜੀ।
ਬ੍ਰਾਈਡਲ ਸੂਟ ਹੈ ਸਾਡਾ, ਦੁਪੱਟਾ ਬਹੁਤ ਹੈਵੀ ਬਣਿਆ ਇਹਦਾ।
ਓਕੇ ਬਾਈ।
ਜਿਹੜੇ ਸੂਟ ਬਾਜ਼ਾਰ ਦੇ ਵਿੱਚ ਤੁਹਾਨੂੰ ਸੱਤ ਸੱਤ ਅੱਠ ਅੱਠ ਹਜ਼ਾਰ ਦੇ ਨੇ, ਉਹ ਇੱਥੇ ਤੁਹਾਨੂੰ ਦੋ ਹਜ਼ਾਰ ਪੱਚੀ ਸੌ ਦਾ ਮਿਲ ਜਾਏਗਾ। ਇੱਕ ਵਾਰ ਜ਼ਰੂਰ ਟਰਾਈ ਕਰੋ। ਜੇਕਰ ਤੁਸੀਂ ਘਰ ਬੈਠ ਕੇ ਆਨਲਾਈਨ ਸੂਟ ਮੰਗਵਾਉਣਾ ਹੋਵੇ ਤਾਂ ਤੁਸੀਂ ਸੂਟ ਦਾ ਸਕਰੀਨਸ਼ਾਟ ਲੈ ਕੇ ਜੋ ਸਕਰੀਨ ਤੇ WhatsApp number ਦਿੱਤੇ ਹੋਏ ਨੇ, ਆਨਲਾਈਨ ਤੁਸੀਂ ਆਰਡਰ ਬੁੱਕ ਕਰਾ ਸਕਦੇ ਹੋ। ਤੁਹਾਡੀ ਆਪਣੀ ਦੁਕਾਨ Manohar cloth house, lady fashion store, Batari ਵਾਲੇ। ਜੇ ਕਿਸੇ ਨੇ ਲੁਧਿਆਣੇ ਵਾਲੀ ਸਾਈਡ ਤੋਂ ਆਉਣਾ ਹੋਵੇ ਤਾਂ ਤੁਸੀਂ ਰਈਆ ਤੋਂ ਸਿਰਫ ਪੰਜ ਕਿਲੋਮੀਟਰ ਤੇ khalchian bank Bazar, khalchian Amritsar, ਤੁਹਾਨੂੰ ਇੱਥੇ ਹੋਲਸੇਲ ਵਿੱਚ ਜੇ ਕਿਸੇ ਨੇ ਨਵਾਂ ਕੰਮ ਤੋਰਨਾ ਹੋਵੇ ਤਾਂ ਤੁਸੀਂ ਇੱਕ ਵਾਰ ਜ਼ਰੂਰ Manohar cloth house ਤੇ ਪਹੁੰਚੋ। ਚਾਹੇ ਬੈਠੇ ਹੋ ਤੁਸੀਂ ਅਮਰੀਕਾ, ਚਾਹੇ ਬੈਠੇ ਹੋ ਕੈਨੇਡਾ, ਚਾਹੇ ਬੈਠੇ ਹੋ ਯੂਰਪ ਦੀ ਕਿਸੇ ਵੀ ਕੰਟਰੀ, ਜਰਮਨ, ਇਟਲੀ, ਜਿੱਥੇ ਵੀ ਤੁਸੀਂ ਬੈਠੇ ਹੋ, ਤੁਸੀਂ ਆਰਡਰ ਮੰਗਵਾਉਣਾ ਹੋਵੇ ਤਾਂ ਤੁਸੀਂ ਆਨਲਾਈਨ ਵੀ ਆਪਣਾ ਆਰਡਰ ਮੰਗਵਾ ਸਕਦੇ ਹੋ। ਤੁਹਾਡੀ ਆਪਣੀ ਦੁਕਾਨ Manohar cloth house Khalchian.
ਹਾਂਜੀ, ਇਹ ਭਾਜੀ ਆਏ ਨੇ ਸਮਰਾਲੇ ਤੋਂ, ਖਾਸ ਸਪੈਸ਼ਲ ਦੋ ਤਿੰਨ ਸੌ ਕਿਲੋਮੀਟਰ ਛੱਡ ਕੇ ਜੀ। ਦੇਖੋ ਜੀ, ਇੰਨੀ ਦੂਰੋਂ ਕੋਈ ਤਾਂ ਹੀ ਆਉਂਦਾ ਜੇ ਉਹਨਾਂ ਨੂੰ ਕੋਈ ਫਾਇਦਾ ਨਜ਼ਰ ਆਉਂਦਾ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ ਹੋ। ਤੁਹਾਨੂੰ ਇੱਥੇ ਲਾ- ਆ ਕੇ ਕਿਵੇਂ ਦਾ ਲੱਗਾ ਜੀ, ਇਹ ਜ਼ਰੂਰ ਦੱਸੋ ਜੀ।
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਜੈਨੂਅਨ ਰਿਵਿਊ ਚਾਹੀਦਾ। ਜੇ ਚੰਗਾ ਲੱਗਾ ਤਾਂ ਵੀ ਚੰਗਾ ਦੱਸਿਓ, ਜੇ ਮਾੜਾ ਲੱਗਾ ਤਾਂ ਵੀ ਦੱਸ ਦਿਓ, ਕਿਉਂਕਿ ਗਲਤ ਰਿਵਿਊ ਅਸੀਂ ਆਨਲਾਈਨ ਜਿਹੜਾ ਪੋਸਟ ਨਹੀਂ ਕਰਦੇ।
ਪਹਿਲਾਂ ਅਸੀਂ ਆਨਲਾਈਨ ਘੱਟੋ ਘੱਟ ਪੰਦਰਾਂ ਵੀਹ ਸੂਟ ਮੰਗਵਾਏ ਨੇ ਤੇ ਅਸੀਂ ਫਸਟ ਟਾਈਮ ਵਿਜ਼ਿਟ ਕੀਤਾ, ਬਹੁਤ ਵਧੀਆ ਲੱਗਿਆ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹਨਾਂ ਨੇ ਪਹਿਲਾਂ ਆਨਲਾਈਨ ਸ਼ਾਪਿੰਗ ਕੀਤੀ ਆ, ਦਸ ਤੋਂ ਪੰਦਰਾਂ ਵਾਰੀ ਰਿਪੀਟ ਸਾਡੇ ਕੋਲ ਆਨਲਾਈਨ ਸ਼ਾਪਿੰਗ ਕਰ ਕਰ ਰਹੇ ਸੀਗੇ। ਅੱਜ ਇਹਨਾਂ ਦਾ ਮਨ ਹੋਇਆ ਕਿ ਇੱਥੇ ਆਈਏ। ਇਹ
ਜਿੰਨੀ ਵਾਰ ਆਨਲਾਈਨ ਸੂਟ ਮੰਗਾਉਂਦੇ, ਜਿਹੜੀ ਚੀਜ਼ ਮੰਗਵਾਉਂਦੇ ਸੀ ਉਹੀ ਸੇਮ ਨਿਕਲਦੀ ਸੀਗੀ, ਕੋਈ ਹੋਰ ਨਿਕਲੀ।
ਬਸ ਜੀ, ਇਹੀ ਸਾਡਾ ਮੋਟਿਵ ਹੈ ਕਿ ਜੋ ਅਸੀਂ ਦਿਖਾ ਰਹੇ ਹਾਂ ਉਸੀ ਉਹੀ ਦਈਏ, ਕਿਉਂਕਿ ਸੱਚ ਸੱਚ ਹੀ ਹੁੰਦਾ ਹੈ ਜੀ। ਇਸ ਕਰਕੇ ਆਨਲਾਈਨ ਜਿਹੜਾ ਹੈ ਅੱਜ ਕੱਲ੍ਹ ਤਾਂ ਹੀ ਕਾਮਯਾਬ ਆ ਜੇ ਅਸੀਂ ਸੱਚ ਦਿਖਾ ਰਹੇ ਹਾਂ ਤੇ ਸੱਚ ਵੇਚ ਰਹੇ ਹਾਂ। ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ, ਬਹੁਤ ਬਹੁਤ thank you.